ਅੱਜ ਇੱਕ ਹੋਰ ਇਤਿਹਾਸਕ ਦਿਨ ਹੈ ਕਿ ਅੱਜ ਤੋਂ ਪੰਜਾਬ ਦੇ ਵਿੱਚ ਸਿਹਤ ਕ੍ਰਾਂਤੀ ਸ਼ੁਰੂ ਹੋ ਰਹੀ ਹੈ।
ਮੇਰਾ ਨਾਮ ਡਾਕਟਰ ਜਗਪਾਲਇੰਦਰ ਸਿੰਘ ਹੈ। ਮੈਂ ਬਤੌਰ ਮੈਡੀਕਲ ਸੁਪਰਡੈਂਟ ਮਾਤਾ ਕੁਸ਼ਲਿਆ ਵਿਖੇ ਕੰਮ ਕਰ ਰਿਹਾ ਜੀ। ਤੁਸੀਂ ਜੀ ਇਸ ਵਕਤ ਮਾਤਾ ਕੁਸ਼ਲਿਆ ਹਸਪਤਾਲ ਦੇ ਆਈਸੀਯੂ ਵਿੱਚ ਖੜੇ ਹੋ। ਪਹਿਲਾਂ ਅਸੀਂ ਇਹ ਪੇਸ਼ੈਂਟ ਸਾਨੂੰ ਇਹ ਕਿਤੇ ਰੈਫਰ ਕਰਨੇ ਪੈਂਦੇ ਸੀਗੇ, ਪਰ ਹੁਣ ਸਾਡੇ ਹਸਪਤਾਲ ਵਿੱਚ ਇੱਕ ਸੋਲਾਂ ਬੈੱਡਡ ਦਾ ਆਈਸੀਯੂ ਫੈਸਿਲਿਟੀ ਖੁੱਲ ਗਈ ਹੈ, ਜਿਹਦੇ ਵਿੱਚ ਲੇਟੈਸਟ ਵੈਂਟੀਲੇਟਰਸ ਨੇ, ਲੇਟੈਸਟ ਕਾਰਡੀਅਕ ਮੋਨੀਟਰਸ ਨੇ, ਇਨਫਿਊਜ਼ਨ ਪੰਪਸ ਨੇ ਔਰ ਹੋਰ ਵੀ ਜਿਹੜਾ ਕੋਈ ਅ, ਸਮਾਨ ਚਾਹੀਦਾ ਇੱਕ ਅੱਛੇ ਇੰਟੈਂਸਿਵ ਕੇਅਰ ਯੂਨਿਟ ਵਾਸਤੇ, ਉਹ ਸਾਡੇ ਕੋਲ ਹੈਗਾ।
ਮੇਰਾ ਨਾਮ ਹਰਮਨਦੀਪ ਸਿੰਘ ਹੈ ਜੀ। ਅਸੀਂ ਮਾਤਾ ਕੁਸ਼ਲਿਆ ਹਸਪੀਟਲ ਵਿੱਚ ਆਏ ਸੀਗੇ। ਮੇਰੇ ਇੱਥੇ ਟੈਸਟ ਕਰਾਉਣ ਤੋਂ ਬਾਅਦ ਮੈਨੂੰ ਪਤਾ ਚੱਲਿਆ ਕਿ ਮੈਨੂੰ ਟਾਈਫਾਇਡ ਤੇ ਕਾਲੇ ਪੀਲੀਏ ਦੀ ਬਿਮਾਰੀ ਹੈ। ਇੱਥੋਂ ਦੇ ਸਟਾਫ ਨੇ ਸਾਰੇ ਟੈਸਟ ਕਰਾਏ ਤੇ ਸਾਨੂੰ ਬੈੱਡ ਐਡਮਿਟ ਕਰਾ ਕੇ ਮੇਰਾ ਇਲਾਜ ਬਹੁਤ ਪ੍ਰੋਪਰਲੀ ਤਰੀਕੇ ਨਾਲ ਕੀਤਾ।
ਅੱਜ ਮਾਤਾ ਕੁਸ਼ਲਿਆ ਹਸਪਤਾਲ ਦੇ ਵਿੱਚ ਉਦਘਾਟਨ ਕਰਕੇ ਆਇਆ, ਪੰਜ ਸੌ ਪੰਜਾਹ ਕਰੋੜ ਰੁਪਇਆ ਜਾਰੀ ਕਰਤਾ। ਆਉਣ ਵਾਲੇ ਦਿਨਾਂ 'ਚ ਜੇ ਮੁਹੱਲਾ ਕਲੀਨਿਕ 'ਚ, ਆਮ ਆਦਮੀ ਕਲੀਨਿਕ 'ਚ ਤੁਹਾਡਾ ਇਲਾਜ ਨਹੀਂ ਹੁੰਦਾ, ਬਿਮਾਰੀ ਵੱਡੀ ਹੈ, ਟੈਸਟ ਵੱਡੇ ਨੇ, ਤਾਂ ਉਹਦੇ ਵਾਸਤੇ ਫਿਰ ਗਾਹਾਂ ਕਿੱਥੇ ਭੇਜਣੇ ਤੁਹਾਨੂੰ, ਅਸੀਂ ਉਹਨਾਂ ਤੇ ਧਿਆਨ ਦੇਣ ਲੱਗ ਗਏ ਹੁਣ।